God, ਉੱਪਰ ਨਾਲ ਮਨੀਸ਼ ਹੈ ਛਿੱਲੂ ਦਾ ਵੀਰ ਚਾਰੇ ਜਾਫੀ ਅਸਮਾਨੀ ਬਿਜਲੀ ਵਰਗੇ ਐ ਅਸਮਾਨੀ ਬਿਜਲੀ ਜਦੋਂ ਧਰਤੀ ਤੇ ਡਿੱਗਦੀ ਹੈ ਹਜ਼ਾਰ ਬੋਟੋ ਦਾ ਕਰੰਟ ਮਾਰਦੀ ਹੈ ਲੈ ਵੀ ਸ਼ੇਖભાઈ ਦੋ ਕੁ ਸਰਮਾਨਾ ਪ੍ਰਬੰਧਕ ਕਹਿੰਦੇ ਮੈਚ ਰੋਕ ਲਿਓ ਦੋ ਹੀ ਦੋ ਕੀ ਸਰਮਾਨ ਜਿਹੜੇ ਬਚਿਆ ਸਾਡਾ ਗੋਵਿੰਦ ਸਰਪੰਚ ਵੀਰ ਉਹ ਸਰਮਾਨ ਲੈ ਲਵੇ ਅੱਧੇ ਵਿੱਚ ਜੁੜੀ ਬੈਠੀ ਹੈ 8ਵੇਂ ਸਾਲ ਦਾ ਚਾਂਦਪੁਰੇ ਦਾ ਕਬੱਡੀ ਕੱਪ ਹੈ ਹੂਟੋਂ ਤੋਂ ਨਰਜੀਤ ਬਣੀ ਸਮਾਨੇ ਖੁਰਦਵਾਲਾ ਫਾਈਨਲ ਦੀ ਪਹਿਲੀ ਕਬੱਡੀ ਪਾ ਰਿਹਾ ਇੱਕ ਵਾਰੀ ਫਾਈਨਲ ਮੈਚ ਦੇ ਲਈ ਤਾੜੀਆਂ ਰੋਕਣ ਰੂਪਨਗਰ ਵਾਲਾ ਰੋਕਣ ਵਾਲਾ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਬੁੱਕਲ ਦੇ ਵਿੱਚ ਬਸਿਆ ਜੀ ਮੇਰੀ ਬੇਨਤੀ ਆ ਹੂਟਰ ਤੋਂ ਪરા ਹੋ ਜਾਓ ਭਰਾ ਬਣ ਕੇ ਯਾਰ ਮੈਚ ਫੇਰ ਹੀ ਸ਼ੁਰੂ ਹੋਣਾ ਨਾ ਹੂਟਰ ਤੋਂ ਥੋੜਾ ਪਿੱਛੇ ਪਿੱਛੇ ਹੋ ਜਾਈਏ ਫਾਈਨਲ ਜਿਹੜਾ ਸ਼ੁਰੂ ਹੋਣ ਜਾ ਰਿਹਾ ਇੱਕ ਵਾਰੀ ਤਾੜੀਆਂ ਮਾਣੇ ਖੁਰਦ ਵਾਲਾ ਪਹਿਲੀ ਕਬੱਡੀ ਬਰਸਾਲਪੁਰ ਦੀ ਟੀਮ ਦੇ ਲਈ ਪਾ ਕੇ ਆ ਗਿਆ ਹੈ ਪਹਿਲਾ ਪੁਆਇੰਟ ਕਹਿੰਦੇ ਬਰਸਾਲਪੁਰ ਰੋਪੜ ਰੂਪਨਗਰ ਦੀ ਟੀਮ ਦੇ ਹਿੱਸੇ ਦੇ ਵਿੱਚ ਆਜੜਿਆ ਇਹ ਜਿਲ੍ਹਾ ਸ੍ਰੀ ਅਮਰਸਰ ਸਾਹਿਬ ਤੋਂ ਚੱਲ ਕੇ ਆਇਆ ਹੈ ਇਹ ਦੀਪ ਹੈ ਦਬੁਰਜੀ ਦੀ ਧਰਤੀ ਦਾ ਮਾਜੇ ਦਾ ਮਝ ਹੈ ਅੱਜ ਚਾਂਦਪੁਰੇ ਦੇ ਮੇਲੇ ਤੇ ਪੁੱਜਾ ਹੋਇਆ ਇੱਕ ਪਾਸੇ ਜੋਰ ਲੱਗਿਆ ਹੋਇਆ ਔਰ ਟੱਕਰ ਵੇਖਣ ਜੋਗਾ ਇਹ ਬਰਸਾਲਪੁਰ ਜਾਂ ਪੇਲੂ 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 ਓਏ ਅੱਜ ਚਾਂਦਪੁਰੇ ਦੇ ਵਿੱਚ ਗਰ ਗਿਆ ਓਏ ਚਾਂਦਪੁਰੇ ਦੇ ਵਿੱਚ ਕੋਕੇ ਚੜ ਗਿਆ ਦੇ ਵਿੱਚ ਬੱਲੇ ਬੱਲੇ ਕਰਵਾ ਗਿਆ ਪਾਲੇ ਘਲੋਟੀ ਦੀ ਕਬੱਡੀ ਤੇ ਡਾਕਟਰ ਜੀ ਕਰਦੇ ਚਰਚਾ ਘਲੋਟੀ ਵਾਲਾ ਪਾਲਾ ਇਸ ਲਈ ਰੇਡ ਪਾਉਣ ਦੇ ਲਈ ਖੇਡ ਦੇ ਮੈਦਾਨ ਵਿੱਚ ਵਾਧਦਾ ਹੋਇਆ ਐਨ ਕਹਿੰਦੇ ਮੇਰੇ ਵੀਰੋ ਕੱਠ ਵੀ ਜਿਉਂਦਾ ਤਿਉਹ ਐ ਇਹ ਕਬੱਡੀ ਦੇ ਸੱਚੇ ਸੁੱਚੇ ਆਸਕ ਐ ਅੱਜ ਕਹਿੰਦੇ ਓ ਚਾਂਦਪੁਰੇ ਵਾਲਿਆਂ ਨੇ ਗੱਲਾਂ ਟਿਕਾਣੇ ਲਾਈਆਂ ਪਾਲਾ ਘਲੋਟੀ ਵਾਲਾ ਲੈ ਵੀ ਤੁੱਗਾ ਵਾਲਿਆ ਤੇਰੇ ਤਿੰਨ ਜਫਾ ਦਾ 5100 ਉਧਰ ਜਿੰਮੀ ਗਰੇਵਾਲ ਸਾਹਮਣੇ ਬੈਠਿਆ ਇੱਕ ਪਾਸੇ ਪਾਲਾ ਘਲੋਟੀ ਵਾਲਾ ਉੱਡ ਗਿਆ ਮੇਰੇ ਵੀਰੇ ਪੁਆਇੰਟ ਇਸ ਸਮੇਂ ਬਰਸਾਲਪੁਰ ਦੀ ਟੀਮ ਦੇ ਹਿੱਸੇ ਤੇ ਵੀ ਜਾ ਜੜਿਆ ਤੂੰ ਹੱਥ ਹੀ ਹੀ ਮਿਲਦੇ ਵੇਖੇ ਐ ਪੈਂਦੇ ਵੇਖੇ ਨਹੀਂ ਗੁਲਾਮਿਆਂ ਨੂੰ ਅਸੀਂ ਕੰਡਾ ਕੱਢਣ ਨੂੰ ਕਾਹਲੇ ਆ ਉਹ ਫਿਰਦੇ ਰਾਜੀ ਨਾਮਿਆਂ ਨੂੰ ਕਰਨ ਦਿਆਲਪੁਰੇ ਵਾਲਾ ਕਬੱਡੀ ਪਾ ਰਿਹਾ ਅਮਰਤਪੁਰਸਾਲਪੁਰਿਆ ਹਰਖ ਗਿਆ ਓਏ ਰੋਪੜ ਵਾਲਾ ਹਰਖ ਗਿਆ ਓਏ ਪੁਆਰ ਦੀ ਧਰਤੀ ਦਾ ਜੱਟਾਈ ਤੇ ਆ ਗਿਆ ਓਏ ਚਾਂਦਪੁਰੇ ਦਾ ਮੇਲਾ ਬਣਾ ਗਿਆ ਓਏ ਚਾਂਦਪੁਰੇ ਦੇ ਵਿੱਚ ਦੁਨੀਆਂ ਸੱਤੂ ਹਰੀ ਦਾ ਪ੍ਰਧਾਨ ਹੈ ਉਹ ਬਾਦਲ ਵੀਰ ਦੇ ਨਾਲ ਸੰਪਰਕ ਕਰ ਲਵੇ ਮੇਰੀ ਬੇਨਤੀ ਹੈ ਪ੍ਰਗਟ ਗਰੇਵਾਲ ਵੀ ਬੈਠਾ ਹੈ ਸਵਾਰੇ ਵਾਲਾ ਕਹਿੰਦੇ ਇੰਦਰਜੀਤ ਬੜੀ ਆਹ ਰੇਡ ਪਾਉਣ ਦੇ ਲਈ ਵਧਿਆ ਹੋਇਆ ਚਾਰ ਜਾਫੀਆ ਦੁੱਗਾ ਵਾਲਿਆ ਲੋਕੀ ਬੜਾ ਪਿਆਰ ਕਰਦੇ ਆ ਸਿੱਲੂ ਕਹਿੰਦੇ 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 ਜੱਟ ਜਾਫੀ ਨੂੰ ਪਰ ਕਹਿੰਦੇ ਸਵਾਰੇ ਵਾਲਾ ਆ ਗਿਆ ਕਹਿੰਦੇ ਐਕਸ਼ਨ ਬాయ్ ਦਵਰਜੀ ਵਾਲਾ ਦੀਪ ਆ ਗਿਆ ਐਕਸ਼ਨ ਬాయ్ ਆ ਗਿਆ ਐਕਸ਼ਨ ਬాయ్ ਆ ਗਿਆ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਦੀਪ ਦਵਰਜੀ ਵਾਲਾ ਚਾਰ ਜਾਫੀ ਗਰਾਊਂਡ ਦੇ ਵਿੱਚ ਤਿਆਰ ਬਰ ਤਿਆਰ ਹੈ ਜਿਹੜਾ ਸ੍ਰੀ ਮੁਕਸਰ ਸਾਹਿਬ ਦੀ ਧਰਤੀ ਦਾ ਸੂਰੇ ਵਾਲਾ ਪਿੰਡ ਹੈ ਗਗਨ ਇਸ ਵੇਲੇ ਕੋਸ਼ਿਸ਼ ਕਰਕੇ ਹਟਿਆ ਚੋਟੀ ਦਾ ਫਾਈਨਲ ਹੈ ਕਾਲਾ ਗਰੇਵਾਲ ਕਹਿੰਦਾ ਬੈਸਟ ਰੇਡਰ ਨੂੰ ਆਪਾਂ 3604 ਟਰੈਕਟਰ ਦੇਣਾ ਸੁਖਬੀਰ ਸਰਾਉ ਦੇ ਪਰਿਵਾਰ ਵੱਲੋਂ ਬੈਸ ਪੰਜਾਬੀ ਨੂੰ 3604 ਟਰੈਕਟਰ ਦਿੱਤਾ ਜਾਣਾ ਜੱਟ 3600 ਲਿਆਇਆ ਨੀਲੇ ਰੰਗ ਦਾ ਆਹ ਗੜੀ ਚ ਲੱਡੂ ਪੰਡ ਜੱਟੀ ਅੱਜ 3600 3600 3600 ਆਹ ਕਹਿੰਦੇ ਸ਼ੀਲੂ ਗਿਆਲਾ ਇਹ ਮਨੀਸ਼ ਬਲਿਹਾਰਾ ਇਸ ਵੇਲੇ ਬਹੂ ਅਕਬਰਪੁਰ ਵਾਲਾ ਇੱਕ ਪਾਸੇ ਘਲੋਟੀ ਵਾਲਾ ਪਾਲਾ ਤੇ ਦੂਜੇ ਪਾਸੇ ਆਹ ਮਨੀਸ਼ ਓਏ ਮਨੀਸ਼ ਵਾਲਿਓ ਆਹ HOLO ਹੱਲਾ ਗੁੱਲਾਜਾ ਹੁੰਦਾ ਚੰਦਪੁਰੇ ਦੇ ਵਿੱਚ ਲਾਲਾ ਲਾਲਾ ਹੁੰਦੀ ਹੈ ਮੇਲਾ ਕਹਿੰਦੇ ਸਾਡੇ ਯਾਰ ਮਨਦੀਪ ਪੂਨੀਆ ਦਾ ਮੇਲਾ ਰਾਜਵੀਰ ਕਨੇਡਾ ਦਾ ਮੇਲਾ ਸੱਤੂ ਪ੍ਰਧਾਨ ਦਾ ਕਾਲਾ ਗਰੇਵਾਲ ਤੇ ਨਾਲ ਸਾਡੇ ਸੁਖਬੀਰ ਸਰਾਉ ਦਾ ਮੇਲਾ ਚੱਲਦਾ ਬਾਦਲ ਹੋਰਾਂ ਦਾ ਬਹੁਤ ਵੱਡਾ ਯੋਗਦਾਨ ਹੈ ਦੁਨੀਆਂ ਦੇ ਚੋਟੀ ਦੇ ਮੱਲ ਸੱਦਣੇ ਇਹ ਖਾਲਾ ਜੀ ਦਾ ਬਾਣਾ ਨਹੀਂ ਅੱਜ ਚੰਦਪੁਰੇ ਦੇ ਵਿੱਚ ਹਰਿਆਣਾ ਪੰਜਾਬ ਦੀ کریم ਪੁੱਜੀ ਹੋਈ ਹੈ ਸਾਰਾ ਮੱਝ ਆ ਗਿਆ ਸਾਰਾ ਦੁਆਬਾ ਆ ਗਿਆ ਸਾਰਾ ਮਾਲਵਾ ਆ ਗਿਆ ਆ ਪੁਆਨ ਖੇਡਦਾ ਹੈ ਹਰਿਆਣਾ ਖੇਡਦਾ ਹੈ ਧਰਤ ਫਤਿਆਬਾਦ ਚਾਨਪੁਰਾ ਓਏ ਖੁਸ਼ੀ ਤੇ ਬਨੀ ਦੀ ਟੱਕਰ ਚਾਨਪੁਰੇ ਦੇ ਬੰਦਰ ਤੇ ਓਏ ਖੁਸ਼ੀ ਤੇ ਬਨੀ ਦੀ ਟੱਕਰ ਓਏ ਬਨੀ ਤੇ ਖੁਸ਼ੀ ਗਿੱਲ ਦੀ ਟੱਕਰ ਓਏ ਮੇਰਾ ਰੱਬਾ ਓ ਮੇਰਾ ਰੱਬਾ ਕੀ ਹੋ ਗਿਆ ਕੀ ਤੋਂ ਗੱਲ ਕੀ ਬਣ ਗਈ ਮੈਨੂੰ ਗੱਲ ਦੀ ਸਮਝ ਨਾ ਆਵੇ ਟੱਕਲੇ ਨੂੰ ਬਲ ਪੈ ਗਿਆ ਮੈਥੋ ਦਾੰਦ ਨਾਲ ਲਪੇਟਿਆ ਜਾਵੇ ਟੱਕਲੇ ਨੂੰ ਬਲ ਪੈ ਗਿਆ ਵੇਥੋ ਤੰਦ ਨਾਲ ਲਪੇਟਿਆ ਜਾਵੇ ਫੈਨਨ ਖੇਡਿਆ ਜਾ ਰਿਹਾ ਹੈ ਅੱਜ ਕਹਿੰਦੇ ਲੋਕਾਂ ਨੇ ਸਵਾਦ ਲਿਆ ਐਨ ਕਹਿੰਦੇ ਮੇਰੇ ਵੀਰੋ ਜਾਨਪੁਰ ਦੇ 8ਵੇਂ ਕਬੱਡੀ ਕੱਪ ਤੇ ਅੱਜ ਦੁਨੀਆ ਦੇ ਸਿਰੇ ਤੋਂ ਸਿਰੇ ਵਾਲੇ ਹੋਏ ਹੋਏ ਹੈ ਸਾਰਿਆਂ ਦਾ ਧੰਨਵਾਦ ਹੈ ਪਰ ਇਸ ਵੇਲੇ ਕਹਿੰਦੇ ਘੋਟੀ ਵਾਲਾ ਪਾਲਾ ਜਲਾਲਪੁਰੇ ਦੀ ਦੁਨੀਆਦਵਾਨੀ ਹੈ ਲੈ ਵੀ ਚੁੱਗਾਂ ਵਾਲਿਆ ਜੜਬੇ ਵਾਲਿਆ ਹੁਣ ਕਹੈ ਸ਼ਿਲੂ ਨੂੰ ਸ਼ਿਲੂ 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 ਉਹ ਸ਼ਿਲੂ ਪਾਲੇ ਨੂੰ ਚਿੰਬੜ ਗਿਆ ਉਹ ਪਾਲਾ ਰੋਟੀ ਵਾਲਾ ਉੱਡ ਗਿਆ ਲੁਧਿਆਣੇ ਵਾਲਾ ਕਮਾਲ ਕਰ ਗਿਆ ਓਏ ਬਾਈ ਦੀ ਪੈਂਦੀ ਹੈ ਤਨ ਤਨ ਹੁੰਦੀ ਹੈ ਓਏ ਬੱਲੇ ਬੱਲੇ ਹੁੰਦੀ ਹੈ ਅੱਜ ਚਾਂਦਪੁਰੇ ਦੇ ਵਿੱਚ ਦੀਪ ਦਬੁਰਜੀ ਆਇਆ ਹੋਇਆ ਹੈ ਅੱਜ ਕਹਿੰਦੇ ਮਾਝੇ ਦਾ ਮਹੈਲ ਚਾਂਦਪੁਰੇ ਦੇ ਮੇਲੇ ਤੇ ਪੁੱਜਿਆ ਹੋਇਆ ਹੈ ਉਧਰ ਇੰਦਰਜੀਤ ਬਣੀ ਸਮਾਣੇ ਖੁਰਦ ਪਿੰਡ ਵਾਲਾ ਰੋਪਣ ਵਾਲਾ ਰੂਪਨਗਰੀਆ ਕਬੱਡੀ ਪਾਉਣ ਦੇ ਲਈ ਤਿਆਰ ਬੱਤਿਆਰ ਹੈ ਫੁੱਲ ਚਰਚੇ ਨੇ ਸਾਡੇ ਸੋਹਣੇ ਯਾਰ ਦੇ ਉਧਰ ਸਾਡਾ ਸੁਖਿੰਦਰ ਪੰਗੂ ਜੂਐਸਏ ਵਾਲਾ ਕਹਿੰਦਾ ਵੀ ਜਿਹੜਾ ਵੀ ਰਿੰਡਰ ਜਾਫੀ ਨੂੰ ਮੋਢਿਆਂ ਤੇ ਚੱਕ ਲਿਆਊਗਾ ਆਪਾਂ 11000 ਦੇ ਦੇਣਾ ਹੈ ਓ ਕ੍ਰੋਸ਼ੀ ਫੁੱਲ ਚਰਚੇ ਨੇ ਸਾਡੇ ਸੋਹਣੇ ਯਾਰ ਦੇ ਤੂੰ ਵੇਖੀ ਚੱਲ ਖੜਕੇ ਤੂੰ ਵੇਖੀ ਚੱਲ ਖੜਕੇ ਫੁੱਲ ਚਰਚੇ ਆ ਸਾਡੇ ਸੋਹਣੇ ਯਾਰ ਦੇ ਸਾਡੇ ਸੋਹਣੇ ਯਾਰਾਂ ਦੇ ਚਰਚੇ ਹੁੰਦੇ ਆ ਮੇਲਾ ਮਿੱਤਰਾਂ ਦਾ ਚੱਲਿਆ ਚੰਦਪੁਰੇ ਦੀ ਧਰਤੀ ਐ ਬੈਸਟਾਂ ਦੇ ਲਈ ਥੋ ਟਰੈਕਟਰ ਨੇ ਇੱਕ ਪਾਸੇ ਅਰਸ਼ਪੁਰ ਸਾਲਪੁਰੀਆ ਦੂਜੇ ਪਾਸੇ ਗਗਨ ਸੂਰੀਆਣਿਆ ਓਏ ਟੱਕਰ ਦੀ ਬੰਦ ਮੁਰਗੀ ਮਾਰਦਾ ਜੀ ਓ ਮੇਲਾ ਝੂ ਸਾਬਤ ਕਰ ਦਿਓ ਚਰਚਾ ਮੇਲਾ ਲੱਤਦਾ ਹੈ ਐਨ ਮੇਲਾ ਬਣਾਤਾ ਸਾਡੇ ਨਾਦਰ ਖਾਲਸੇ ਵੀਰ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਲੈ ਵੀ ਦੁੱਗਾ ਵਾਲਿਆ ਭੰਗੂ ਬੈਠਾ ਜੂ ਐ ਜੂ ਐਸ ਏ ਦੇ ਵਿੱਚ ਉਹ ਕਹਿੰਦਾ ਜੇ ਦੁੱਗਾ ਵਾਲਾ ਰੇਡਰ ਨੂੰ ਗੁੱਟ ਤੋਂ ਬਣਾ ਦੇ ਤੇ ਆਪਾਂ 5100 ਦੇ ਦਾਂਗੇ ਆਪਾਂ 5100 ਦੇ ਦਾਂਗੇ ਅੱਜ ਮੇਲਾ ਕਹਿੰਦੇ ਚਾਨਦਪੁਰੇ ਵਾਲੇ ਮਿੱਤਰਾਂ ਦਾ ਕਾਇ ਗਰੇ ਵਾਲ ਨੇ ਕਹਿੰਦੇ ਇੱਕ ਟਰੈਕਟਰ ਸਪੌਂਸਰ ਕੀਤਾ ਨਾਲ ਕਹਿੰਦੇ ਸੁਖਵੀਰ ਪਰ ਸਾਹਮਣੇ ਘੋਟੀ ਵਾਲਾ ਹੀ ਰੁਕਦਾ ਹੈ ਲੈ ਵੀ ਪ੍ਰੋਫੈਸਰ ਸਾਹਿਬ ਘਲੋਟੀ ਵਾਲਾ ਪਾਲਾ ਉੱਡ ਗਿਆ ਮੇਰੇ ਵੀਰੋ ਪਾਲਾ ਪੁਆਇੰਟ जोड ਗਿਆ ਦੀਪ ਤਮੁਰਜੀ ਕਬੱਡੀ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਵਧਿਆ ਹੋਇਆ ਹੈ ਬਰਸ਼ਾਲਪੁਰਿਆ ਅਰਸ਼ੇ ਸਮੇਤ ਤਿਆਰ-ਬਰ ਤਿਆਰ ਹੈ ਦੁਨੀਆਂ ਦੇ ਵਿੱਚ ਬੱਕੜੀਆਂ ਕਰਦੇ ਅਰਸ਼ ਦੇ ਜੱਫੀਆਂ ਦੀਆਂ ਇੱਕ ਪਾਸੇ ਗਗਨ ਸੂਰੀ ਵਾਲੀਆ ਉਹ ਨਾਲ ਅਮਰਦਾ ਨਾਲ ਬਰਸ਼ਾਲਪੁਰਿਆ ਭੇਲੂ ਹੈ ਸੂਰੀ ਵਾਲੀਆ ਗਗਨ ਤੇ ਦੀਪ ਦਬੁਰਜੀ ਵਾਲਾ ਉਹ ਦਬੁਰਜੀ ਵਾਲਾ ਉੱਡ ਗਿਆ ਮੇਰੇ ਵੀਰੋ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਸਿਰੇ ਦੀ ਟੱਕਰ ਹੈ ਚੋਟੀ ਦਾ ਮੈਚ ਹੈ ਕਿ ਸਾਡੀ ਜਿੱਤ ਦੇ ਵਿੱਚ ਚਾਹ ਲੈਣੀ ਤੇਜ਼ ਹੁੰਦੀ ਹੈ ਰੇਸ ਜਿਵੇਂ ਰੋਡ ਤੇ ਫਰਾਰੀ ਫੜਦੀ ਕੰਮ ਕੁੰਮ ਮਿੱਤਰਾਂ ਦਾ ਕੋਈ ਨਹੀਂ ਅੜਦਾ ਓਏ ਸਾਡੀ ਜਿੱਥੇ ਅੜਦੀ ਉਥੇ ਕਰਾਰੀ ਅੜਦੀ ਸਾਡੀ ਜਿੱਥੇ ਕਿਥੇ ਅੜਦੀ ਕਰਾਰੀ ਅੜਦੀ ਉਧਰ ਕਾਲਾ ਗਰੇਵਾਲ ਸਾਡਾ ਵੀਰ ਕਹਿੰਦਾ ਲੱਖੇ ਟਵਾਣੇ ਦਾ ਵੱਡਾ ਜੋਰ ਓਏ ਸ਼ੀਨੂ ਤੇ ਪਾਲਾ ਸ਼ੀਨੂ ਤੇ ਪਾਲਾ ਸ਼ੀਨੂ ਪਾਲਿਆ ਤੇ ਪਾਲਾ ਸ਼ੀਨੂ ਓਏ ਪਾਲਾ ਤੇ ਭਲੋਨੇ ਤੇ ਸ਼ੀਨੂ ਬਲਹਾਰਾ ਟਾਂਗਣੇ ਦੇ ਵਿੱਚ ਕੀ ਆ ਡਾਕਟਰ ਵੀ ਗੱਲਾਂ ਵੱਖਰੀਆਂ ਕਰਦਾ ਹੈ ਬਿਨਾ ਢੋਲ ਤੋਂ ਭੰਗੜੇ ਪਾਉਣੇ ਡਾਕਟਰ ਸਾਹਿਬ ਬੜੀ ਵੱਡੀ ਗੱਲ ਹੁੰਦੀ ਹੈ ਅੱਜ ਮੁੰਡਿਆਂ ਨੇ ਵਾਕਈ ਵੱਡੀ ਗੱਲ ਕਰਾਈ ਹੈ ਦੇ ਦੇ ਵਧਾਈਆਂ ਸੱਤੂ ਪ੍ਰਧਾਨ ਨੂੰ ਕਹ ਸਾਡੇ ਯਾਰ ਕਾਲੇ ਘਰੇ ਬਾਲ ਨੂੰ ਨਾਲ ਸੁਖਵੀਰ ਸਰਾਓ ਨੂੰ ਮਨਦੀਪ ਪੂਨੀਆ ਤੇ ਰਾਜਵੀਰ ਕਨੇਡਾ ਵਾਲਾ ਵੱਡੇ ਭਾਈਆਂ ਦੇ ਵੱਡੇ ਯੋਗਦਾਨ ਹੈ ਬਾਦਲ ਦੀ ਯਾਰੀ ਸੁਲਤਾਨ ਨਾਲ ਹੈ ਸੁਲਤਾਨ ਦਾ ਪਿਆਰ ਖੁਸ਼ੀ ਨਾਲ ਹੈ ਆ ਦੁੱਗਾ ਵਾਲਾ ਜੱਟ ਚਾਂਦਪੁਰੇ ਦੇ ਮੇਲੇ ਤੇ ਪੁੱਜ ਆਇਆ ਡੁੱਗਾ ਵਾਲਾ ਅੱਜ ਡੁੱਗਾ ਵਾਲਾ ਦੁਨੀਆ ਦਾ ਚਹੇਤਾ ਪੁੱਜਿਆ ਹੋਇਆ ਉਧਰ ਦੀਪ ਗਾਰਮੈਂਟਸ ਵਾਲਾ ਵੀਰ ਜਾਦੂ ਵੀ ਆਇਆ ਹੋਇਆ ਉਸ ਭਰਾ ਦਾ ਵੀ ਧੰਨਵਾਦ ਲੱਖਾਂ ਟਵਾਣਾ ਅੱਜ ਲਾ ਗਿਆ ਗੱਲਾਂ ਟਕੜੇ ਬਾਈ ਮੇਰੀ ਬੇਨਤੀ ਉਧਰੋਂ ਗਰਾਊਂਡ ਜਾਂ ਕਲੀਅਰ ਰੱਖੋ ਵੀਰਾ ਬਣ ਕੇ ਬੌਂਸਰ ਵੀਰਾਂ ਨੂੰ ਬੇਨਤੀ ਆ ਆ ਗਿਆ ਕਹਿੰਦੇ ਦਬਰਜੀ ਵਾਲਾ ਐਕਸ਼ਨ ਬੁਆਏ ਦੀਪ ਦਬਰਜੀ ਵਾਲਾ ਇਸੇ ਲਾਕੇ ਦੇ ਵਿੱਚੋਂ ਕਹਿੰਦੇ ਢੇਰ ਤੋਂ 3600 ਫੋਰਡ ਦੁਰਜੀ ਵਾਲਾ ਦੁਰਜੀ ਵਾਲਾ ਅੰਮ੍ਰਿਤਸਰ ਜੈ ਅੰਮ੍ਰਿਤਸਰ ਦੇ ਪਾਪੜ ਵੇ ਮੈਂ ਖਾਂਦੀ ਨਾ ਤੂੰ ਕਰੇਨਾ ਅੱਕੜ ਵੇ ਮੈਂ ਸਹਿੰਦੀ ਨਾ ਮਾਝੇ ਵਾਲਾ ਦੀਪ ਦੁਰਜੀ ਵਾਲਾ ਇਹ ਪੁਆਗ ਵਾਲਾ ਇਹ ਰੋਪੜ ਵਾਲਾ ਇਹ ਰੂਪਨਗਰ ਵਾਲਾ ਇਹ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਬੁੱਕਲ ਦੇ ਵਿੱਚੋਂ ਆਇਆ ਲੈ ਵੀ ਨਿੱਕਿਆ ਹੋਲਡ ਪੁਆਇੰਟ ਚੈੱਕ ਕਰਨੀ ਸ਼ੀਲੂ ਤੇ ਬਣੀ ਦੀ ਟੱਕਰ ਚੰਦਪੁਰੇ ਦੇ ਮੇਲੇ ਤੇ ਪੈ ਗਈ ਓਏ ਸ਼ੀਲੂ ਮਾਣੇ ਵਾਲਾ ਆ ਸਾਹਮਣੇ ਇੱਕ ਬਾਈ ਨੇ ਟੀ-ਸ਼ਰਟ ਕੱਢ ਕੇ ਘੁਮਾਈ ਆ ਲੈ ਵੀ ਮਾਰ ਓਏ ਕੈਮਰਾ ਸੋਹਣਾ ਉੱਥੇ ਅੱਜ ਕਨੇ ਮੇਲਾ ਬਣ ਗਿਆ ਦੀਪ ਦਵੁਰਜੀ ਵਾਲਾ ਦੀਪ ਅੰਮ੍ਰਿਤਸਰੀਆ ਦੀਪ ਮਾਝੇ ਵਾਲਾ ਓਏ ਤਵੁਰਜੀ ਵਾਲੇ ਦੀ ਖੇਡ ਕੀ ਨੂੰ ہماری ਛੱਤ ਟਪਕਦੀ ਥੀ ਓਏ ਸ਼ੀਲੂ ਚਿੰਬੜ ਗਿਆ ਓਏ ਸ਼ੀਲੂ ਹਰਖ ਗਿਆ ਓਏ ਸ਼ੀਲੂ ਪੁੱਸਰ ਗਿਆ ਓਏ ਸ਼ੀਲੂ ਬਲਿਹਾਰਾ ਹਰਖ ਗਿਆ ਓਏ ਚਾਂਦਪੁਰੇ ਦੇ ਵਿੱਚ ਓਏ ਸ਼ੀਲੂ ਓਏ ਹਰਖ ਗਿਆ ਓਏ ਪਾਲਾ ਘਲੋਟੀ ਤੇ ਸ਼ੀਲੂ ਹਰਖ ਗਿਆ ਆ ਸ਼ੀਲੂ ਸ਼ੀਲੂ ਅੱਜ ਹੋਈ ਪਈਆ ਲਓ ਇਸ ਵੇਲੇ ਜਾਰਪੁਰੀਆ ਚਾਰ ਜਾਫੀ ਅਮਰਤ ਵਰਗੇ ਭੇਲੂ ਵਰਗੇ ਆਹ ਕਹਿੰਦੇ ਸੂਰੇ ਵਾਲਿਆ ਗਗਨ ਦੇ ਨਾਲ ਅਰਸ਼ ਬਸ਼ਾਲਪੁਰੀਆ ਹੁਣ ਚਾਰਾਂ ਵਿੱਚੋਂ ਕੌਣ ਬਲਾ ਟਿਕਾਣੇ 라ਉ ਸਮਾਂ ਦੱਸੂ ਸੂਰੇ ਵਾਲਿਆ ਕੋਟੜੀ ਤੋਂ ਕਹਿੰਦੇ ਘੋੜਾ ਜਿੱਤਿਆ ਆਹ ਸੂਰੇ ਵਾਲਿਆ ਜ਼ਿਕਰ ਕਰੀ ਜਾਂਦਾ ਪ੍ਰੋਫੈਸਰ ਸਾਹਿਬ ਅੱਜ ਦੇ ਗੱਲੇ ਅੱਜ ਖਰੇ ਡੱਕੀ ਜਾਂਦਾ ਹੈ ਖਰੇ ਖਰੇ ਡੱਕੀ ਜਾਂਦਾ ਹੈ ਗੱਲਾਂ ਟਿਕਾਣੇ ਲਾਈ ਜਾਂਦਾ ਹੈ ਜੋਨੀ ਕਬੱਡੀ ਪਾ ਰਿਹਾ ਹੈ ਸ਼ਿੰਦੂ ਓਏ ਟਰੈਕਟਰ ਦੀ ਸੀਟ ਤੇ ਬੈਠਣ ਨੂੰ ਫਿਰਦਾ ਚੰਦਰਾ 11 ਫੋਰਡ ਜਿੱਤ ਗਿਆ ਅੱਜ ਬਾਹਰ ਦੇ ਫੋਰਡ ਤੇ ਅੱਖ ਰੱਖੀ ਫਿਰਦਾ ਅੱਜ ਚਾਲਪੁਰੇ ਦੇ ਮੁੰਡਾ ਅੰਬਰਸਰੀਆ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ ਚਾਰ ਮੰਨੇ ਪਰ ਬੰਨੇ ਆਹ ਸਾਹਮਣੇ ਪਰ ਨੰਬਰ ਵੇਖ ਰਿਹਾ ਦੁਰਜੀ ਵਾਲਾ ਇਹ ਤਜਰਬੇਕਾਰ ਹੈ ਨੰਬਰ ਵੇਖ ਰਿਹਾ ਗੱਭਰੂ ਆਪਣੀ ਟੀਮ ਦੇ ਲਈ ਜੋਰਦਾ ਹੋਇਆ ਪ੍ਰੋਫੈਸਰ ਸਾਹ ਬਣੀ ਫੇਰ ਇੰਦਰਜੀਤ ਬਣੀ ਸਮਾਣੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਵਧਿਆ ਹੋਇਆ ਸਾਡੇ ਬੋਲਾਂ 'ਚ ਗਰਜ ਸਾਡੇ ਪੈਰਾਂ 'ਚ ਤੂਫਾਨ ਜੀ ਨੂੰ ਆਖਦੀਏ ਯਾਰੋ ਤੋ ਬਾਰਦੀਏ ਜਾਨ ਧਰਤੀ ਦੀ ਹਿੱਕ 'ਚੋਂ ਫੁੱਟਣ ਜਸ਼ਮੇ ਜਦ ਵੱਜਣ ਹੱਡੀਆਂ ਚੋਬਰਾਂ ਦੇ ਪੱਟਾਂ ਵਿੱਚ ਪੈਣ ਛੱਲੀਆਂ ਪੈਂਦੀਆਂ ਕਬੱਡੀਆਂ ਖੁਸ਼ੀ ਤੇ ਬੰਨੀ ਦੀ ਟੱਕਰ ਚਾਨਪੁਰੇ ਦੇ ਮੇਲੇ ਤੇ ਪੈ ਗਈ ਓਏ ਖੁਸ਼ੀ ਕਿੱਲ ਦੁੱਖ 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 ਬੰਦੇ ਦੁੱਖ ਦੁੱਖ ਦੋ ਓ ਬੰਨੀ ਸਮਾਣੇ ਵਾਲਾ ਉੱਡ ਗਿਆ ਜਿਹੜਾ ਹੋਲਡ ਪੁਆਇੰਟ ਸੀਗਾ ਉਹ ਰੇਡਰ ਨੂੰ ਦਿੱਤਾ ਗਿਆ ਜੀ ਸਮਾਣੇ ਨੂੰ ਦਿੱਤਾ ਗਿਆ ਉਹ ਬਰਸਾਲਪੁਰ ਨੂੰ ਦਿੱਤਾ ਗਿਆ ਅੱਜ ਕਹਿੰਦੇ ਖੁਸ਼ੀ ਹੋਰਾਂ ਨੇ ਦੁੱਖ ਤੋੜਦੇ ਅੱਜ ਤਮਰਜੀ ਵਾਲੇ ਹੋਰਾਂ ਨੇ ਦੁੱਖ ਦੁੱਖ ਖੰਡੋਰ ਤੇ ਉਹ ਚਾਰ ਮੰਨੇ ਪਰਵਾਨੇ ਅਰਸ਼ ਬਰਸਾਲਪੁਰੀਆ ਦਿੱਦ ਬੁਰਜੀ ਆਦ ਬੁਰਜੀ ਆ ਤੇ ਅਰਸ਼ ਅਰਸ਼ ਦਿੱਦ ਬੁਰਜੀ ਵਾਲਾ ਦੀਪ ਏ ਆ ਆ ਏ ਆ ਆ ਸਵਾਦ ਹੈ ਚੰਦਪੁਰੇ ਦੇ ਮੇਲੇ ਦਾ ਦੀਪ ਗਲਤੀ ਕਰ ਗਿਆ ਹੁਣ ਪੁਆਇੰਟ ਬਰਸਾਲਪੁਰੀਏ ਅਰਸ਼ ਨੇ ਬਰਸਾਲਪੁਰ ਦੀ ਟੀਮ ਦੀ ਝੋਲੀ ਦੇ ਵਿੱਚ ਪਾ ਦਿੱਤਾ ਲੈ ਵੀ ਸ਼ੀਲੂ ਹੋ ਕਹਿੜਾ ਓਏ ਸ਼ਰੀਕਾਂ ਨੇ ਭਾਜੀ ਪਾਦੀ ਲੋਕ ਕਹਿੰਦੇ ਸ਼ਰੀਕਾਂ ਦੀ ਭਾਜੀ ਰੱਖੀ ਦੀ ਨਹੀਂ ਇਹ ਮੋੜ ਦੇਣੀ ਚਾਹੀਦੀ ਹੈ ਪਾਲਾ ਘਲੋਟੀ ਕਬੱਡੀ ਪਾ ਰਿਹਾ ਹੈ ਮਨੀਸ਼ ਹੈ ਅੰਕੁਰ ਹੈ ਖੁਸ਼ੀ ਹੈ ਸ਼ੀਲੂ ਹੈ ਚਾਰੇ ਪਤੰਦਰ ਸਮਾਨੀ ਬਿਜਲੀ ਵਰਗੇ ਹੈ ਓਏ ਸ਼ੀਲੂ ਕਹਿੰਦਾ ਦੀਪ ਦਾ ਓਏ ਦੀਪ ਦਾ ਏ ਲੈਣਾ ਆਓ ਵਾਹ ਓਏ ਸੋਹਣਿਆ ਵਾਹ ਓਏ ਮਿੱਤਰਾ ਘੋਟੀ ਵਾਲਾ ਕਹਿੰਦਾ ਦੁਸ਼ਮਣ ਨਾਲ ਪੰਗਾ ਲਈਏ ਮੁੜ ਕੇ ਨਾ ਢੱਲੇ ਪਈਏ ਐਵੇਂ ਕੋਈ ਨਿਉਂਦਾ ਨਹੀਂ ਇੱਕ ਵਾਰੀ ਜੇ ਲੰਘਦੇ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ ਕਰਨ ਬਠਿੰਡੇ ਵਾਲਾ ਦਿਆਲਪੁਰਿਆ ਕਬੱਡੀ ਪਾ ਰਿਹਾ ਬਰਸਾਲਪੁਰਿਆ ਅਰਸ਼ਾ ਕਹਿ ਕਹਿ ਕੇ ਜੱਫੇ ਲਾਉਣ ਵਾਲਾ ਜੱਫੀ ਹੈ ਦੁਨੀਆ ਤੇ ਠੁੱਕ ਸਾਡੀ ਇਸੇ ਕਰਕੇ ਅਸੀਂ ਪੱਕੀਆਂ ਜਵਾਨਾਂ ਵਾਲੇ ਆ ਇਹ ਲੰਮਾ ਪਿੰਡਾ ਤੈ ਕਰਕੇ ਚੰਦਪੁਰੇ ਦੇ ਮੇਲੇ ਤੇ ਪੁੱਜਾ ਇਹਦੀ ਕਨੇਡਾ ਦੇ ਵਿੱਚ ਦੁਨੀਆ ਦਵਾਨੀਆਂ ਇਹ ਅੰਮ੍ਰਿਤ ਦਾ ਯਾਰ ਹੈ ਇਹ ਬਰਸਾਲਪੁਰੀਆ ਪਵਾਦ ਵਾਲਾ ਆ ਬਰਸਾਲਪੁਰੀਆ ਆ ਗਿਆ ਉਧਰ ਸਾਡਾ ਜਿੰਮੀ ਪ੍ਰਧਾਨ ਵੀ ਆਇਆ ਹੋਇਆ ਹੈ ਭੇਲੂ ਭੇਲੂ ਜਫਾ ਲਾ ਗਿਆ ਭੇਲੂ ਟਰੈਕਟਰਾਂ ਦਾ ਜੇਤੂ ਹੈ ਭੇਲੂ ਟਰੈਕਟਰਾਂ ਦਾ ਜੇਤੂ ਅੱਜ ਕੌਣ ਜਿੱਤੂ ਪ੍ਰੋਫੈਸਰ ਸਾਹਿਬ ਸ਼ੱਕ ਤੇ ਰਹਿਣੀ ਆ ਮੇਲਾ ਦੇ ਵਿੱਚ ਚੱਲਦਾ ਧੱਕਦੇ ਪੈਣੀ ਐ ਸ਼ੀਲੂ ਓਏ ਸ਼ੀਲੂ ਓਏ 3600 ਫੋਰ ਟਰੈਕਟਰ ਜਿੱਤਣ ਨੂੰ ਫਿਰਦਾ ਬਾਾਰਵਾਂ ਟਰੈਕਟਰ ਹੋਊ ਜੇ ਅੱਜ ਸ਼ੀਲੂ ਚੰਦਪੁਰੇ ਦੇ ਮੇਲੇ ਤੋਂ ਜਿੱਤਦਾ ਦੀਪ ਜਪੁਰਜੀ ਅੱਜ ਕਹਿੰਦੇ 3600 ਜਿੱਤਣ ਨੂੰ ਫਿਰਦਾ ਅੱਜ 3600 ਫੋਰ ਕਿਸੇ ਗੱਲ ਕਰਕੇ ਜਿੱਤਿਆ ਜਾਣਾ ਅੱਜ ਚੰਦਪੁਰੇ ਵਾਲਿਆਂ ਨੇ ਕਹਿੰਦੇ ਪਰੇ ਤੋਂ ਪਰੇ ਸੱਦੇ ਹੋਏ ਐ ਪਰ ਜਪੁਰਜੀ ਵਾਲਾ ਇਹ ਵੀ ਕਹਿੰਦਾ ਆਪਾਂ ਵੀ ਪਾ ਕੇ ਸਿੱਧਾ ਦਬੁਰਜੀ ਨੂੰ ਠੋਕਣਾ ਹੈ ਇਹ ਕਹਿੰਦੇ ਮੇਰੇ ਵੀਰੋ ਦਬੁਰਜੀ ਆਣਾ ਲੈ ਵੀ ਗਰਾਊਂਡ ਥੋੜਾ ਜਿਹਾ ਕਲੀਅਰ ਕਰ ਲਈਏ ਮੇਰੀ ਬੇਨਤੀ ਹੈ ਜਿਹੜੇ ਭਰਾ ਝੁੰਡ ਜਾਂ ਭਾਈ ਫਰੇ ਹੈ ਉਹ ਇੱਕ ਪਾਸੇ ਹੋ ਜਾਣ ਫਾਈਨਲ ਖੇਡਾ ਜਾ ਰਿਹਾ ਤੇ ਲੋਕ ਸਵਾਦ ਲੈ ਰਹੇ ਮੈਂ ਬੇਨਤੀ ਕਰਦਾ ਜਾਲ ਤੁਸੀਂ ਪੰਟ ਦਿੱਤਾ ਹੈ ਇਹ ਤੁਹਾਡਾ ਪਿਆਰ ਹੈ ਪਰ ਹੁਣ ਲਾਈਨ ਤੋਂ ਥੋੜਾ ਥੋੜਾ ਪਿੱਛੇ ਰਹੋ ਦੇ ਗਰਾਊਂਡ ਦੇ ਵਿੱਚ ਖੜੇ ਆ ਸਾਡੀ ਬੇਨਤੀ ਉਹ ਬੈਠ ਜਾਣ ਕਿਰਪਾ ਕਰਕੇ ਪਾਲਾ ਖਲੋਟੀ ਵਾਲਾ ਕਬੱਡੀ ਪਾ ਰਿਹਾ ਹੈ ਮਨਵੀ ਦੇ ਪਿਆਰੇ ਦੇ ਸਪੀਕਰ ਖੜਕਦੇ ਆ 1 2 3 live.in ਦੇ ਕੈਮਰੇ ਘੁੰਮਦੇ ਆ ਮੇਲਾ ਚੰਦਪੁਰੇ ਦਾ 8ਵੇਂ ਸਾਲ ਦਾ ਚੱਲਦਾ ਇੱਕ ਲੱਖ ਪੌਣੇ ਲੱਖ ਦੀ ਜੰਗ ਹੈ ਬੈਸਟਾਂ ਦੇ ਲਈ 3600 ਫੋਰ ਟਰੈਕਟਰ ਹੈ ਪਹਿਲਾਂ ਜਿਹੜੀ ਨਖਰੇ ਜੇ ਕਰਦੀ ਹੁੰਦੀ ਸੀ ਫੋਰ ਦੇ ਸ਼ੰਕਾਰੇ ਉੱਤੇ ਲਾਲੀ ਜੱਟ ਨੇ ਅੰਬਰਸਰੀਆ ਇਹ ਦਬੁਰਜੀ ਵਾਲਾ ਇਹ ਮਾਜੇ ਦਾ ਮਹੈਲ ਜੱਟ ਫਤਿਹਬਾਦ ਦੇ ਵਿੱਚ ਪੁੱਜਿਆ ਹੋਇਆ ਇੱਕ ਪਾਸੇ ਅਮਰਤ ਬਰਸਾਲਪੁਰੀਆ ਨੰਬਰ ਕਹਿੰਦੇ ਦੀਪ ਦਬੁਰਜੀ ਵਾਲਾ ਜੋੜ ਗਿਆ ਜੌਨੀ ਦੀ ਰੇਡ ਤੇ ਸਤਨਾਮ ਕਰਦੇ ਗੱਲ ਮੇਰਾ ਵੀਰ ਬੜਾ ਵਧੀਆ ਮੈਚ ਦਾ ਖੇਡਿਆ ਜਾ ਰਿਹਾ ਲਓ ਰੇਡ ਪਾਉਣ ਦੇ ਲਈ ਗੱਭਰੂ ਕਹਿੰਦੇ ਫੇਰ ਇਸ ਲਈ ਖੇਡ ਦੇ ਮੈਦਾਨ ਵਿੱਚ ਪੜਿਆ ਹੋਇਆ ਉਧਰ ਜੰਮੀ ਸਾਡਾ ਨਵੇਂ ਗੰਗ ਵਾਲਾ ਆਇਆ ਹੋਇਆ ਦੋਵੇਂ ਬਲਾਰਾਂ ਦੇ ਲਈ ਪਾਪਾ ਸੋਭੋ ਦਾ ਕਰਕੇ ਗਿਆ ਰਵੀ ਭਾਈ ਤੇ ਨਾਲ ਸਾਡਾ ਜਸਵੰਤ ਭਾਈ ਬਹੁਤ ਧੰਨਵਾਦ ਅੱਲਾਹ ਦੀ ਪ੍ਰੋਫੈਸਰ ਸਾਹਿਬ ਇਹਨਾਂ ਬੋਲਾਂ ਦਾ ਸਤਕਾਰ ਕੀਤਾ ਪਰ ਸਾਹਮਣੇ ਸ਼ਿਲੂ ਟਿੰਕੂ ਬਲਿਹਾਰਾ ਇਸ ਲਈ ਸ਼ਿਲੂ ਸ਼ਿਲੂ ਓਏ ਸ਼ਿਲੂ ਤੇ ਜੋਨੀ ਦੀ ਟੱਕਰ ਚਾਂਦਪੁਰੇ ਦੇ ਮੇਲੇ ਤੇ ਚੱਲਦੀ ਆ ਓਏ ਚਾਂਦਪੁਰੇ ਵਾਲੇ ਜੇ ਸਵਾਦ ਆਉਂਦਾ ਸੱਚੇ ਦਿਲਾਂ ਲਲਕਾਰਾ ਤੇ ਸਾਰੇ ਵੀ ਵੱਜਦੇ ਆ ਭੰਗੜੇ ਵੀ ਪੈਂਦੇ ਆ ਰਮਾਲ ਵੀ ਘੁੰਮਦੇ ਆ ਲੋਹਾਂ ਵੀ ਘੁੰਮਦੀਆਂ ਅੱਜ ਚਾਂਦਪੁਰੇ ਦੇ ਮੇਲੇ ਤੇ ਹੱਲਾ ਕੁੱਲਾ ਜਾ ਹੁੰਦਾ ਅੱਜ ਬੈਸਟਾ ਨੂੰ ਫੋੜ ਦਿੱਤੇ ਜਾਣਗੇ ਇੱਕ ਵਾਲਾ ਕਾਲਾ ਗਰੇਵ ਵਾਲਾ ਕਹਿੰਦਾ ਐਨ ਖੁਸ਼ ਆਹ ਮਿੱਤਰਾਂ ਦੀ ਮੰਡ ਮਿੱਤਰ ਮੰਡਲੀ ਖੁਸ਼ ਹੈ ਪਰ ਸਾਹਮਣੇ ਇਸ ਵੇਲੇ ਕਿਉਂਕਿ ਸੂਰੀ ਓਏ ਬਠਿੰਡੇ ਵਾਲਾ ਉੱਡ ਗਿਆ ਬਠਿੰਡੇ ਵਾਲਾ ਉੱਡ ਗਿਆ ਬਠਿੰਡੇ ਵਾਲਾ ਉੱਡ ਗਿਆ ਉਹ ਪੁਆਇੰਟ ਬਹੁ ਅਕਬਰਪੁਰ ਦੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਸਿਰੇ ਦੀ ਟੱਕਰ ਹੈ ਚੋਟੀ ਦਾ ਮੈਚ ਹੈ ਪਾਲਾ ਘਲੋਟੀ ਵਾਲਾ ਫਾੜਦਾ ਘਲੋਟੀ ਵਾਲਾ ਪ੍ਰੋਫੈਸਰ ਸਾਹਿਬ ਰੇਡਰ ਵੇ ਸੱਖ ਮੋੜਨੇ ਆ ਤੇ ਆਉਣੇ ਸਾਰੇ ਗੋਡਿਆਂ ਦੀ ਹੈ ਆਉਣੇ ਸਾਰੇ ਗੋਡਿਆਂ ਦੀ ਹੈ ਪਾਲਾ ਘਲੋਟੀ ਵਾਲਾ ਚਾਰ ਜਾਫੀ ਬੰਨੇ ਪਰ ਵੱਨੇ ਬਹੁ ਅਕਬਰਪੁਰ ਦੇ ਸ਼ੰਕਰ ਵਰਗੇ ਮਨੀਸ਼ ਵਰਗੇ ਧੁੱਗਾ ਵਾਲਾ ਇੱਕ ਕੰਨੀ ਤੇ ਪਰ ਦੂਜੇ ਪਾਸੇ ਖੁਸ਼ੀ ਧੁੱਗਾ ਵਾਲਾ ਖੁਸ਼ੀ ਓਏ ਖੁਸ਼ੀ ਦੇ ਲੰਦੇ ਪਾਲੇ ਖੁਸ਼ੀ ਦੀ ਟੱਕਰ ਖੁਸ਼ੀ ਓ ਖੁਸ਼ੀ ਹਰ ਗਿਆ ਓ ਖੁਸ਼ੀ ਆਈ ਤੇ ਆ ਗਿਆ ਓ ਚਾਂਦਪੁਰੇ ਦਾ ਮੇਲਾ ਬਣਾ ਗਿਆ ਓ ਤਾਲੇ ਗਰੇ ਵਾਲਾ ਆ ਵੇਖ ਓ ਜੰਮੀ ਤੇਰੀ ਬਾਸੀ ਵਾਲਾ ਮੇਲਾ ਲੁੱਟ ਗਿਆ ਮੇਲਾ ਲੈ ਵੀ ਕਸ਼ਮੀਰੀਆਂ ਨੇ ਲੈ ਆ ਮੇਰਾ ਵੀ ਆ ਖੁਸ਼ ਓ ਜੰਮੀ ਜਾਂਦਾ ਰਾ ਪਿਆਰ ਤੇ ਸਤਿਕਾਰ ਦੇ ਨਾਲ ਕਸ਼ਮੀਰੇ ਇੱਧਰ ਆ ਜਾ ਸਟੇਜ ਤੇ ਮੇਰਾ ਵੀ ਰਿਜ਼ਲਟ ਲੈ ਕੇ ਬਹੁਤ ਬਹੁਤ ਧੰਨਵਾਦ ਹੈ ਜੀ ਲੈ ਵੀ ਰਾਜੋਰਾ ਆ ਜੀ ਦੱਸਿਏ ਕਿਹੜੀ ਟੀਮ ਦੇ ਕਿੰਨੇ ਪੁਆਇੰਟ ਆ ਲੈ ਵੀ ਕਰਾਚੋ ਵਾਲਿਆਂ ਦੱਸਿਏ ਕਿਹੜੇ ਮੁੰਡੇ ਜਿਹੜੇ ਆਦੇ ਟੂਰਨਾਮੈਂਟ ਦੇ ਬੈਸਟ ਆ ਹਾਂ ਲੈ ਵੀ ਗਰਾਊਂਡ ਜਿਹੜਾ ਕਲੀਅਰ ਰੱਖੋ ਗਰਾਊਂਡ ਕਲੀਅਰ ਕਰ ਲਓ ਬਹੁਤ ਬਹੁਤ ਧੰਨਵਾਦ ਆ ਸਾਡੇ ਸ਼ਮਸ਼ੇਰ ਜੀ ਸੂਬੇਦਾਰ ਸਾਹਿਬ ਉਹ ਵੀ ਵਿਸ਼ੇਸ਼ ਤੌਰ ਤੇ ਜਿਹੜੇ ਪਹੁੰਚੇ ਹੋਏ ਆ ਬਹੁਤ ਧੰਨਵਾਦ ਆ ਰਾਜ ਝੰਡੇ ਵਾਲਾ ਲੈ ਵੀ ਰਾਜ ਆ ਦੱਸਿਏ ਵੀ ਕਿਹੜੀ ਟੀਮ ਦੇ ਜਿਹੜੇ ਕਿੰਨੇ ਨੰਬਰ ਆ ਸਾਡਾ ਕਸ਼ਮੀਰਾ ਕਰਾਚੋ ਜੀ ਲੈ ਵੀ ਕਰਾਚੋ ਵਾਲਿਆਂ ਇੱਕ ਆਰੀ ਸੁਣਿਓ ਯਾਰ ਸਾਰੇ ਅੱਜ ਦੇ ਟੂਰਨਾਮੈਂਟ ਦਾ ਜਿਹੜਾ ਬੈਟ ਰੇਡਰ ਆ ਜਿਹੜੇ ਨੰਬਰ ਨੇ ਬਹੂ ਅਕਬਰਪੁਰ ਦੇ